ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਲੰਘੇ ਕੱਲ ਵੱਡਾ ਫੈਸਲਾ ਸੁਣਾ ਦਿੱਤਾ ਜਾਂਦਾ ਹੈ, ਤਨਖਾਹੀਆ ਕਰਾਰ ਦੇ ਦਿੱਤਾ ਗਿਆ ਔਰ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਹੁਣ ਚਰਚਾਵਾਂ ਵੱਖਰੇ ਪੱਧਰ ਦੇ ਉੱਤੇ ਛਿੜੀਆਂ ਹੋਈਆਂ ਕਿ ਆਖਿਰਕਾਰ ਸੁਖਬੀਰ ਸਿੰਘ ਬਾਦਲ ਕਰਨਾ ਕੀ ਚਾਹ ਰਹੇ ਸੀ। ਕਿਤੇ ਕਿਤੇ ਇਹ ਚਰਚਾ ਛਿੜਦੀ ਹੈ ਕਿ ਸੁਖਬੀਰ ਸਿੰਘ ਬਾਦਲ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਮੁਲਾਕਾਤ ਹੋ ਹਟੀ ਸੀ। ਕੋਈ ਕਹਿ ਰਿਹਾ ਕਿ ਸਾਰਾ ਕੁਝ ਇੱਕ ਪ੍ਰੋਸੈਸ ਦਾ ਹਿੱਸਾ ਹੈ, ਇੱਕ ਪ੍ਰੋਟੋਕਾਲ ਦਾ, ਇੱਕ ਪਲਾਨ ਦਾ ਹਿੱਸਾ ਹੈ। ਕਾਰਜਕਾਰੀ ਪ੍ਰਧਾਨ ਦਾ ਲੱਗਣਾ, ਬਲਵਿੰਦਰ ਸਿੰਘ ਭੂੰਦੜ ਦਾ ਲੱਗਣਾ, ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਤਨਖਾਹੀਆ ਕਰਾਰ ਦੇਣ ਦਾ ਐਲਾਨ ਕਰ ਦੇਣਾ ਔਰ ਨਾਲ ਦੀ ਨਾਲ ਹੁਣ ਉਡੀਕਣਾ ਕਿ ਸਜ਼ਾ ਜਾਂ ਸੇਵਾ ਕੀ ਲੱਗੇਗੀ, ਇਹ ਸਾਰਾ ਕੁਝ ਕਹਿੰਦੇ ਇੱਕ ਪ੍ਰੋਸੈਸ ਦਾ ਹਿੱਸਾ ਹੈ। ਪਰ ਦੂਜੇ ਪਾਸੇ ਸੀਨੀਅਰ ਪੱਤਰਕਾਰ ਮਾਲਵਿੰਦਰ ਸਿੰਘ ਮਾਲੀ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਸੁਖਬੀਰ ਸਿੰਘ ਬਾਦਲ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਵੀ ਖੇਡਾਂ ਖੇਡਦੇ ਰਹੇ ਨੇ। ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਇੱਕ ਪਾਸੇ ਕਾਰਜਕਾਰੀ ਪ੍ਰਧਾਨ ਲਗਾ ਦੇਣਾ ਔਰ ਦੂਜੇ ਪਾਸੇ ਆਪਣੀ ਪ੍ਰਧਾਨਗੀ ਬਰਕਰਾਰ ਰੱਖਣਾ, ਇਧਰਲੇ ਪਾਸਿਓਂ ਤਨਖਾਹੀਆ ਕਰਾਰ ਦੇ ਦੇਣਾ ਤੇ ਦੂਜੇ ਪਾਸੇ ਆਪਣੀ ਪ੍ਰਧਾਨਗੀ ਬਰਕਰਾਰ ਰੱਖਣਾ, ਇਹ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ। ਔਰ ਨਾਲ ਦੀ ਨਾਲ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਇਹ ਵੀ ਕੁਝ ਗੱਲਾਂ ਕਹੀਆਂ ਗਈਆਂ ਹੈ ਕਿ ਸ਼ਰੇਆਮ ਜਿਹੜਾ ਉਹ ਸਾਰਾ ਕੁਝ ਹੋਇਆ, ਸ਼ਰੇਆਮ ਵਾਪਰਿਆ ਤੇ ਇਸ ਮਾਮਲੇ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਨੇ ਇੱਕ ਵੱਡਾ ਅਤੇ ਇੱਕ ਇਤਿਹਾਸਕ ਫੈਸਲਾ ਸੁਣਾਇਆ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦਾ ਮੁੱਦਾ, ਕਿਉਂਕਿ ਇੱਕ ਪਾਸੇ ਤਾਂ ਕਾਰਜਕਾਰੀ ਪ੍ਰਧਾਨ ਵੀ ਥਾਪ ਦਿੱਤਾ। ਪਹਿਲਾਂ ਤਾਂ ਉਹਦੇ ਉੱਤੇ ਸਵਾਲ ਉੱਠੇ ਕਿ ਕਾਰਜਕਾਰੀ ਪ੍ਰਧਾਨ ਤਾਂ ਤਾਂ ਥਾਪਣਾ ਸੀ ਕਿ ਜੇ ਆਪ ਪ੍ਰਧਾਨਗੀ ਛੱਡਣੀ ਹੈ ਜਾਂ ਆਪ ਪ੍ਰਧਾਨਗੀ ਤੋਂ ਅਲੱਗਾ ਹੋ ਰਹੇ ਹੋ। ਉਸ ਵੇਲੇ ਵੀ ਕਿਹਾ ਗਿਆ ਕਿ ਚਲੋ ਕਾਰਜਕਾਰੀ ਪ੍ਰਧਾਨ ਥਾਪ ਦਿੱਤਾ ਤੇ ਹੁਣ ਤੁਸੀਂ ਆਪ ਅਲੱਗਾ ਹੋ ਜਾਓ। ਪਰ ਦੂਜੇ ਪਾਸੇ ਲੰਘੇ ਕੱਲ ਫਿਰ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮ ਵੀ ਆ ਗਿਆ, ਤਨਖਾਹੀਆ ਵੀ ਕਰਾਰ ਦੇ ਦਿੱਤਾ ਗਿਆ ਔਰ ਹੁਣ ਤਾਂ ਸਾਰੇ ਬੁੱਧੀਜੀਵੀ ਸੀਨੀਅਰ ਪੱਤਰਕਾਰ, ਜਿਨ੍ਹਾਂ ਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਵੀ ਆਉਂਦੇ ਨੇ, ਉਹ ਵੀ ਇਹੀ ਗੱਲ ਕਰਦੇ ਨੇ ਕਿ ਹੁਣ ਚਾਹੀਦਾ ਹੈ ਕਿ ਆਪ ਹੀ ਪ੍ਰਧਾਨਗੀ ਤੋਂ ਲਾਂਭੇ ਹੋ ਜਾਇਆ ਜਾਵੇ। ਹਾਲਾਂਕਿ ਕਹਿੰਦੇ ਤਾਂ ਇਹ ਨੇ ਕਿ ਬਣਦਾ ਇਹ ਸੀ ਜਦੋਂ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮ ਸੁਣਾਇਆ ਸੁਣਾਇਆ ਗਿਆ ਸੀ ਤਨਖਾਹੀਆ ਕਰਾਰ ਦੇਣ ਦਾ, ਉਸ ਵੇਲੇ ਹੀ ਪੰਜਾਂ ਮਿੰਟਾਂ ਦੇ ਅੰਦਰ ਅੰਦਰ ਹੀ ਇਹ ਫੈਸਲਾ ਕਰ ਲੈਣਾ ਚਾਹੀਦਾ ਸੀ, ਮੀਡੀਆ ਸਾਹਮਣੇ ਰੱਖ ਦੇਣਾ ਚਾਹੀਦਾ ਸੀ ਔਰ ਪ੍ਰਧਾਨਗੀ ਤੋਂ ਲਾਂਭੇ ਹੋ ਜਾਣਾ ਚਾਹੀਦਾ ਸੀ। ਪਰ ਅਜੇ ਤੱਕ ਪ੍ਰਧਾਨਗੀ ਉਹਨਾਂ ਦੇ ਕੋਲ ਬਰਕਰਾਰ ਹੈ ਔਰ ਦੂਜੇ ਪਾਸੇ ਤਨਖਾਹੀਆ ਕਰਾਰ ਦਿੱਤੇ ਹੋਏ ਨੇ। ਹਾਲਾਂਕਿ ਬਲਵਿੰਦਰ ਸਿੰਘ ਭੂੰਦੜ ਨੇ ਦਾੜਾ ਪ੍ਰਕਾਸ਼ ਕਰ ਲਿਆ ਔਰ ਉਹ ਹੁਣ ਪ੍ਰਧਾਨਗੀ ਵਾਲੀਆਂ ਸਪੀਚਾਂ ਦਿੰਦੇ ਨਜ਼ਰ ਆ ਰਹੇ ਨੇ, ਪਰ ਇਸ ਦੇ ਬਾਵਜੂਦ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਅਜੇ ਤੱਕ ਕੋਈ ਤੱਥ ਸਾਹਮਣੇ ਨਹੀਂ ਆਇਆ ਕਿ ਕੀ ਉਹਨਾਂ ਨੇ ਪ੍ਰਧਾਨਗੀ ਛੱਡ ਦਿੱਤੀ ਹੈ ਜਾਂ ਬਰਕਰਾਰ ਹੈ, ਕਿਉਂਕਿ ਜੇ ਤੱਥ ਆਇਆ ਹੁੰਦਾ ਤੇ ਇਸ ਆਧਾਰ ਦੇ ਉੱਤੇ ਬਲਵਿੰਦਰ ਸਿੰਘ ਭੂੰਦੜ ਨੂੰ ਸਿਰਫ ਕਾਰਜਕਾਰੀ ਪ੍ਰਧਾਨ ਨਹੀਂ ਰਹਿਣ ਦੇਣਾ ਸੀਗਾ, ਕਿਉਂਕਿ ਦੂਜੇ ਪਾਸੇ ਜਦੋਂ ਪ੍ਰਧਾਨ ਆਪਣੀ ਕੁਰਸੀ ਤੋਂ ਹਟ ਗਏ ਤੇ ਉਸ ਵੇਲੇ ਪਾਰਟੀ ਦਾ ਇੱਕ ਪ੍ਰਧਾਨ ਹੋਣਾ ਜ਼ਰੂਰੀ ਹੁੰਦਾ, ਉਹ ਭਾਵੇਂ ਕਾਰਜਕਾਰੀ ਨੂੰ ਪਰਮਾਨੈਂਟ ਕੀਤਾ ਜਾਵੇ ਜਾਂ ਫਿਰ ਕਾਰਜਕਾਰੀ ਦੀ ਥਾਂ ਦੇ ਉੱਤੇ ਇੱਕ ਪਰਮਾਨੈਂਟ ਪ੍ਰਧਾਨ ਨਿਯੁਕਤ ਕੀਤਾ ਜਾਵੇ। ਖੈਰ, ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਆਪਣੀ ਪ੍ਰਧਾਨਗੀ ਨੂੰ ਲੈ ਕੇ ਅਜੇ ਤੱਕ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਉਹਨਾਂ ਨੇ। ਔਰ ਦੂਜੇ ਪਾਸੇ ਸਵਾਲ ਇਹ ਨੇ ਕਿ ਤਨਖਾਹੀਆ ਕਰਾਰ ਦੇਣ ਦੇ ਬਾਵਜੂਦ ਵੀ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਆਪਣੀ ਪ੍ਰਧਾਨਗੀ ਦੇ ਉੱਤੇ ਬਰਕਰਾਰ ਨੇ, ਜਿਨ੍ਹਾਂ ਤੇ ਸਵਾਲ ਖੜਾ ਹੋ ਰਿਹਾ। ਹਾਲਾਂਕਿ ਹਰ ਕੋਈ ਕਹਿ ਰਿਹਾ ਹੈ ਕਿ ਪ੍ਰਧਾਨਗੀ ਉਸੇ ਵੇਲੇ ਛੱਡ ਦੇਣੀ ਚਾਹੀਦੀ ਸੀ, ਪਰ ਹੁਣ ਵੇਖਣਾ ਹੋਵੇਗਾ ਕਿ ਆਉਂਦਾ ਸਮਾਂ ਅਕਾਲੀ ਸਿਆਸਤ ਵਿੱਚ ਕੀ ਲੈ ਕੇ ਆਵੇਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਜੇ ਤਨਖਾਹੀਆ ਕਰਾਰ ਦਿੱਤਾ ਹੈ ਤੇ ਜ਼ਾਹਿਰ ਤੌਰ ਦੇ ਉੱਤੇ ਆਉਂਦੇ ਸਮੇਂ ਦੇ ਵਿੱਚ ਵੱਡਾ ਫੈਸਲਾ ਵੀ ਸੁਣਾਉਣਾ ਪਵੇਗਾ, ਭਾਵੇਂ ਸੇਵਾ ਜਾਂ ਸਜ਼ਾ ਲਾਉਣੀ ਪਵੇਗੀ। ਹਾਲਾਂਕਿ ਲੋਕ ਇਹੀ ਦਾਅਵਾ ਕਰ ਰਹੇ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕਰ ਦਿੱਤਾ ਜਾਵੇ, ਸਿਆਸਤ ਤੋਂ ਸੰਨਿਆਸ ਦੇ ਦਿੱਤਾ ਜਾਵੇ, ਪੰਥ ਚੋਂ ਛੇਕ ਦਿੱਤਾ ਜਾਵੇ। ਇਹ ਬੜੀਆਂ ਮੰਗਾਂ ਨੇ ਜਿਹੜੀਆਂ ਵੱਖ-ਵੱਖ ਰੱਖੀਆਂ ਗਈਆਂ, ਪਰ ਇਸ ਦੇ ਬਾਵਜੂਦ ਫੈਸਲਾ ਅਜੇ ਆਉਣਾ ਬਾਕੀ ਹੈ। ਇੱਥੋਂ ਤੱਕ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਕੋਲ ਜਾ ਜਾ ਕੇ ਜਥੇਬੰਦਕ ਢਾਂਚਿਆਂ ਨੇ, ਜਥੇਬੰਦੀਆਂ ਦੇ ਆਗੂਆਂ ਨੇ, ਪ੍ਰਧਾਨਾਂ ਨੇ ਆਪਣੇ ਪੱਖ ਵੀ ਪੇਸ਼ ਕੀਤੇ ਨੇ, ਪਰ ਇਸ ਦੇ ਬਾਵਜੂਦ ਫੈਸਲਾ ਕੀ ਸੁਣਾਇਆ ਜਾਵੇਗਾ ਇਹ ਜਥੇਦਾਰ ਗਿਆਨੀ ਰਘਬੀਰ ਸਿੰਘ ਜਾਣਦੇ ਨੇ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।